ਪੰਜਾਬ ਸਰਕਾਰ ਅਤੇ ਮਾਨਯੋਗ ਡੀਜੀਪੀ ਸਾਹਿਬ ਦੀ ਨਸ਼ਾ ਮੁਕਤ ਪੰਜਾਬ ਦੀ ਮੁਹਿੰਮ ਦੇ ਤਹਿਤ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ ਫਤਿਹਗੜ੍ਹ ਸਾਹਿਬ ਦੇ ਸਾਰੇ ਸਬ ਡਿਵੀਜ਼ਨਾਂ ਵਿੱਚ ਨਸ਼ੇ ਨੂੰ ਦੂਰ ਕਰਨ ਵਾਸਤੇ, ਨਸ਼ੇ ਦੇ ਜਿਹੜੇ ਕਾਰੋਬਾਰ ਕਰਦੇ ਹੈ ਉਹਨਾਂ ਨੂੰ ਫੜਨ ਵਾਸਤੇ ਵੱਖ-ਵੱਖ ਮੁਹਿੰਮ ਨੂੰ ਅਸੀਂ ਅੰਜਾਮ ਦਿੰਦੇ ਹਾਂ। ਉਸੇ ਲੜੀ ਦੇ ਤਹਿਤ ਸੀਆਈਏ ਇੰਚਾਰਜ ਆਕਾਸ਼ ਦੱਤ ਦੀ ਟੀਮ ਨੇ ਇਹਨਾਂ ਦੇ ਸੁਪਰਵਿਜ਼ਨ ਹੇਠ ਇੱਕ ਨਾਕਾ ਲਾਇਆ ਸੀ ਮੰਡੀ ਗੋਬਿੰਦਗੜ੍ਹ ਏਰੀਆ ਦੇ ਵਿੱਚ। ਉੱਥੇ ਨਾਕੇ ਦੇ ਵਿੱਚ ਜਦੋਂ ਇਹਨਾਂ ਨੂੰ ਸਸਪੈਕਟ ਜਿਹੜੇ ਇੱਕ ਗੱਡੀ ਨਜ਼ਰ ਆਈ ਫੋਰਡ ਫੀਗੋ, ਇਹਨਾਂ ਨੇ ਉਸ ਗੱਡੀ ਨੂੰ ਰੋਕਿਆ ਔਰ ਉਸ ਦੀ ਤਲਾਸ਼ੀ ਲਿੱਤੀ। ਉੱਥੇ ਉਹਨਾਂ ਤੋਂ ਅ, ਪੰਜ ਸੌ ਗਿਆਰਾਂ ਗ੍ਰਾਮ ਹੈਰੋਇਨ ਰਿਕਵਰ ਹੋਈ ਹੈ, ਜਿਹੜੀ ਕਿ ਬੜੀ ਬਹੁਤ ਵੱਡੀ ਮਾਤਰਾ ਹੈ। ਔਰ ਜਦੋਂ ਇਸ ਦੀ ਇਨਵੈਸਟੀਗੇਸ਼ਨ ਇਹਨਾਂ ਦੀ ਟੀਮ ਨੇ ਦਿੱ- ਕੀਤੀ, ਉਹ ਬੜੀ ਗਹਿਨ ਇਹਨਾਂ ਨੇ ਇਨਵੈਸਟੀਗੇਸ਼ਨ ਕੀਤੀ ਹੈ, ਉਸ ਦਾ ਸਾਰਾ ਐਨਾਲਿਸਿਸ ਕੀਤਾ। ਉਸ ਤੋਂ ਪਤਾ ਲੱਗਾ ਕਿ ਇਹ ਜਿਹੜੇ ਬੰਦੇ ਸੀਗੇ, ਇਹ ਲੁਧਿਆਣਾ ਦੇ ਰਹਿਣ ਵਾਲੇ ਬੰਦੇ ਸੀਗੇ ਔਰ ਲੁਧਿਆਣਾ ਤੋਂ ਇਹ ਅ, ਫਤਿਹਗੜ੍ਹ ਸਾਹਿਬ, ਖੰਨਾ, ਪਟਿਆਲਾ ਔਰ ਆਲੇ ਦੁਆਲੇ ਦੇ ਜਿਹੜੇ ਜ਼ਿਲ੍ਹੇ ਹੈਗੇ, ਉੱਥੇ ਇਹ ਸਪਲਾਈ ਕਰਦੇ ਹੈ। ਸੋ ਇਹ ਕੁਆਂਟੀਟੀ ਬਹੁਤ ਜ਼ਿਆਦਾ ਹੈਗੀ ਔਰ ਉਸ ਹਿਸਾਬ ਨਾਲ ਆਪਾਂ ਇਹ ਕਹਿ ਸਕਦੇ ਹਾਂ ਕਿ ਸਾਡੇ ਜ਼ਿਲ੍ਹੇ ਦੀ ਇਹ ਬਹੁਤ ਵੱਡੀ ਰਿਕਵਰੀ ਹੈ ਔਰ ਸੀਆਈਏ ਟੀਮ ਦੀ ਵੱਡੀ ਕਾਮਯਾਬੀ ਹੈ। ਹਾਂ, ਬਿਲਕੁਲ ਜੀ, ਇਹਦੇ 'ਚ ਜਿਹੜੇ ਦੋ ਬੰਦੇ ਫੜੇ ਗਏ ਸੀ ਉਸ ਵੇਲੇ, ਇੱਕ ਸੀਗਾ ਕੁਲਦੀਪ, ਇੱਕ ਚਰਨਜੀਤ, ਜਿਹੜੇ ਲੁਧਿਆਣਾ ਦੇ ਰਹਿਣ ਵਾਲੇ ਹੈ। ਇਹਦਾ ਅ, ਕੁਲਦੀਪ ਤੇ ਦੋ ਮੁਕੱਦਮੇ ਇਸ ਤੋਂ ਪਹਿਲੇ ਵੀ ਹੈਗੇ ਔਰ ਐਨਡੀਪੀਐਸ ਦਾ ਵੀ ਮੁਕੱਦਮਾ, ਐਕਸਾਈਜ਼ ਐਕਟ ਦਾ ਵੀ ਮੁਕੱਦਮਾ। ਇਹ ਆਪਸ ਦੇ ਵਿੱਚ ਅ, ਦੋ ਯਾਰ ਦੋਸਤ ਹੈ ਜੀ, ਤਾਂ ਮੈਨੂੰ ਲੱਗਦਾ ਹੈ ਕਿ ਜਿਵੇਂ ਕਾਰੋਬਾਰ ਦਾ ਇੱਕ ਗੈਂਗ ਹੁੰਦਾ ਹੈ, ਸੋ ਉਸ ਦੇ ਹੀ ਇਹ ਮੈਂਬਰ ਹੈ। ਔਰ ਇਸ ਦੇ ਇਲਾਵਾ ਅ, ਜਿਹੜੀ ਟੀਮ ਨੇ ਜਿਸ ਹਿਸਾਬ ਨਾਲ ਇਹਨਾਂ ਨੇ ਨਾਕੇ ਲਾਏ ਹੈ, ਕੰਮ ਕੀਤਾ ਹੈ, ਸੋ ਇਹਨਾਂ ਦੀ ਤਾਰੀਫ ਬਣਦੀ ਹੈ, ਬਹੁਤ ਚੰਗਾ ਕੰਮ ਕੀਤਾ ਹੈ। ਅ, ਇਹ ਸਾਰਾ ਪਾਰਟ ਆਫ ਇਨਵੈਸਟੀਗੇਸ਼ਨ ਹੈ। ਅਸੀਂ ਇਹਨਾਂ ਦਾ ਜਿੰਨਾ ਵੀ ਬੈਕਵਰਡ ਔਰ ਫਾਰਵਰਡ ਲਿੰਕੇਜਸ ਹੈ, ਉਹ ਸਾਰੇ ਨੂੰ ਅਸੀਂ ਦੇਖ ਰਹੇ ਹਾਂ। ਇਸ ਤੇ ਕੋਈ ਇੱਕ ਹੋਰ ਬੰਦਾ ਸਾਡੇ ਨੌਲੇਜ ਧਿਆਨ 'ਚ ਆਇਆ ਹੈ, ਉਸ ਨੂੰ ਨੋਮੀਨੇਟ ਕਰਕੇ ਔਰ ਉਹਦੀ ਵੀ ਅਰੈਸਟ ਅੱਜ ਦੇ ਦਿਨ ਹੋ ਜਾਣੀ ਹੈ। ਸੋ ਜਸਟ ਇਨਵੈਸਟੀਗੇਸ਼ਨ ਕਰਕੇ ਅ, ਆਪਾਂ ਇਸ ਗੱਲ ਨੂੰ ਨਹੀਂ ਕਰ ਰਹੇ ਹਾਂ। ਇਹਨਾਂ ਤੇ ਜਿਹੜਾ ਪਰਚਾ ਹੁਣ ਦਿੱਤਾ ਗਿਆ ਹੈ, ਉਹ ਇੱਕ ਸੌ ਉਣੰਜਾ ਐਨਡੀਪੀਐਸ ਐਕਟ ਦਾ ਪਰਚਾ ਇਹਨਾਂ ਤੇ ਦਿੱਤਾ ਗਿਆ ਮੰਡੀ ਗੋਬਿੰਦਗੜ੍ਹ। ਦੋਨੋਂ ਕੰਮਕਾਜ ਦੇ ਵਿੱਚ ਨਸ਼ੇ ਦਾ ਹੀ ਕੰਮ ਕਾਰੋਬਾਰ ਹੈ ਇਹਨਾਂ ਦਾ, ਉਸ ਤੇ ਡਿਪੈਂਡ ਸੀਗੇ। ਸੋ ਅ, ਜਿਸ ਹਿਸਾਬ ਨਾਲ ਇਹਨਾਂ ਦੇ ਪਰਚੇ ਹੋਏ ਹੈ, ਸਮਝ ਆਉਂਦਾ ਹੈ ਕਿ ਇਹ ਨਸ਼ੇ ਦੇ ਕਾਰੋਬਾਰੀ ਹੈ। ਫੋਰਡ ਫਿਗੋ ਵਹੀਕਲ ਸੀਗਾ ਜੀ, ਤੋਂ ਉਹ ਵਹੀਕਲ ਤੋਂ ਹੀ ਆ ਰਹੇ ਸੀ। ਸੋ ਜਿਸ ਹਿਸਾਬ ਨਾਲ ਗੱਡੀਆਂ ਦੇਖ ਕਰਕੇ ਟੀਮ ਜਿਵੇਂ ਐਕਸਪਰਟ ਹੁੰਦੀ ਹੈ, ਤਾਂ ਇਹਨਾਂ ਨੂੰ ਸ਼ੱਕ ਹੋਇਆ ਔਰ ਉਸ ਮੁਤਾਬਿਕ ਇਹਨਾਂ ਨੇ ਫਿਰ ਉਹਨਾਂ ਤੇ ਕਾਰਵਾਈ ਕਰਾਈ। ਰਿਲੇਸ਼ਨ ਰਿਲੇਸ਼ਨ ਦੇ ਵਿੱਚ ਪਰਿਵਾਰਿਕ ਰਿਲੇਸ਼ਨ ਹੈ, ਬਟ ਉਸ ਤੋਂ ਜ਼ਿਆਦਾ, ਪਰਿਵਾਰਿਕ ਰਿਲੇਸ਼ਨ ਤੋਂ ਜ਼ਿਆਦਾ ਇਹਨਾਂ ਦੀ ਜਿਹੜੀ ਯਾਰੀ ਦੋਸਤੀ ਹੈ, ਤਾਂ ਦੋਨੋਂ ਦੋਸਤ ਹੈ ਆਪਸ ਦੇ ਵਿੱਚ। ਨਹੀਂ, ਗੱਡੀ ਕਿਸੇ ਹੋਰ ਦੀ ਹੈਗੀ, ਇਹਨਾਂ ਦੇ ਨਾਂ ਤੇ ਗੱਡੀ ਨਹੀਂ ਹੈ। ਉਹ ਵੀ ਪਾਰਟ ਆਫ ਇਨਵੈਸਟੀਗੇਸ਼ਨ ਹੈ ਅਜੇ, ਕਿਉਂਕਿ ਜਸਟ ਮੁਕੱਦਮਾ ਹੋਇਆ ਹੈ, ਤਾਂ ਇਸ ਤੇ ਜਿਤਨੇ ਫਾਰਵਰਡ ਬੈਕਵਰਡ ਲਿੰਕੇਜ ਹੈ, ਕੁਝ ਗੱਲਾਂ ਅਸੀਂ ਇੱਥੇ ਜਾਣ ਕੇ ਤੁਹਾਨੂੰ ਨਹੀਂ ਡਿਸਕਲੋਜ਼ ਕਰ ਰਹੇ। ਅਸੀਂ ਉਸ ਤੇ ਕਾਰਵਾਈ ਆਲਰੇਡੀ ਟੀਮ ਲੱਗੀ ਹੋਈ ਹੈ, ਟੀਮ ਆਲਰੇਡੀ ਉਸ ਹਿਸਾਬ ਨਾਲ ਰੇਡ ਤੇ ਗਈ ਹੋਈ ਹੈ। ਸੋ ਜਿਹੜੇ ਵੀ ਫਾਰਵਰਡ ਜਾਂ ਬੈਕਵਰਡ ਲਿੰਕੇਜਸ ਦੇ ਵਿੱਚ ਕੋਈ ਵੀ ਬੰਦਾ, ਕੋਈ ਵੀ ਸ਼ਖਸ ਇਸ ਦੇ ਵਿੱਚ ਆਊਗਾ, ਅਸੀਂ ਅ, ਉਸ ਦੀ ਅਰੈਸਟ ਵੀ ਕਰਨੀ ਔਰ ਅੱਗੇ ਬਣਦੀ ਕਾਰਵਾਈ ਵੀ ਕਰਨੀ।